ਜੈ ਸ਼ਨੀਦੇਵ। ਸਭ ਤੋਂ ਪਹਿਲਾਂ ਮੈਂ ਮੰਦਿਰ ਕਮੇਟੀ ਦਾ ਧੰਨਵਾਦ ਕਰਨਾ ਚਾਹੁੰਦਾ। ਇਹ ਨੌਜਵਾਨ ਹੁੰਦੇ ਸੀ ਅੱਜ ਤੋਂ 25 ਸਾਲ ਪਹਿਲਾਂ, ਤੇ ਅੱਜ 45 45, 50 50 ਸਾਲ ਦੇ ਹੋ ਗਏ। ਇਹਨਾਂ ਨੂੰ ਆਸ਼ੀਰਵਾਦ ਸਾਡੇ ਬਜ਼ੁਰਗਾਂ ਦਾ ਸੀ, ਸ਼ਹਿਰ ਦਿਆਂ ਦਾ। ਮੰਦਿਰ ਦੀ ਸਥਾਪਨਾ ਕੀਤੀ ਔਰ ਅੱਜ ਵਿਸ਼ਾਲ ਭਵਨ ਬਣ ਕੇ ਸ਼ਨੀਦੇਵ ਮਹਾਰਾਜ ਦਾ ਮੰਦਿਰ ਇਹਨਾਂ ਦੀ ਮਿਹਨਤ ਦੇ ਸਦਕੇ ਮੈਂ ਸਮਝਾਂਗਾ ਔਰ ਸ਼ਹਿਰ ਵਾਸੀਆਂ ਦਾ ਬੜਾ ਵੱਡਾ ਸਹਿਯੋਗ, ਜਿਹਦੀ ਵਜ੍ਹਾ ਨਾਲ ਇਹ ਮੰਦਿਰ ਇੱਕ ਬਹੁਤ ਵੱਡਾ ਮੰਦਿਰ ਸਾਡਾ ਬਣ ਕੇ ਬਣਿਆ। ਔਰ 40 40 ਦਿਨ ਪਾਠ ਹੋਇਆ ਔਰ 40 ਦਿਨ ਦੇ ਪਾਠ 'ਚ ਸਾਰੇ ਸ਼ਹਿਰ ਵਾਸੀਆਂ ਨੇ ਆਪਣਾ ਆਪਣਾ ਸਹਿਯੋਗ ਪਾਇਆ ਔਰ ਮੰਦਿਰ ਕਮੇਟੀ, ਇਹਨਾਂ ਦੀ ਜਿੰਨੀ ਤਾਰੀਫ ਕਰ ਲਈ ਉਨੀ ਥੋੜ੍ਹੀ ਆ। ਔਰ ਇਹਨਾਂ ਨੂੰ ਬਲ ਸ਼ਨੀਦੇਵ ਮਹਾਰਾਜ ਦਿੰਦੇ ਆ, ਜਿਹਦੀ ਵਜ੍ਹਾ ਨਾਲ ਇਹ ਏਡੇ ਏਡੇ ਵੱਡੇ ਪ੍ਰੋਗਰਾਮ ਔਰ ਸਾਡੇ ਸ਼ਹਿਰ ਦਾ ਕੋਈ ਵੀ ਸ਼ੋਭਾ ਯਾਤਰਾ ਹੋਵੇ, ਕੋਈ ਵੀ ਪ੍ਰੋਗਰਾਮ ਹੋਵੇ, ਇਹ ਮੰਦਿਰ ਕਮੇਟੀ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ। ਔਰ ਪਾਠ ਨਿਰਵਿਘਨ ਸੰਪੂਰਨ ਹੋਣ ਤੇ ਮੈਂ ਸਭ ਨੂੰ ਵਧਾਈ ਦਿੰਦਾ ਔਰ ਖਾਸ ਤੌਰ ਤੇ ਮੰਦਿਰ ਕਮੇਟੀ ਔਰ ਸਾਰੇ ਸ਼ਹਿਰ ਨੂੰ ਕਿ ਮਹਾਰਾਜ ਇਸੇ ਤਰ੍ਹਾਂ ਸ਼ਨੀ ਦੇਵ ਮਹਾਰਾਜ ਸਾਡੇ ਸ਼ਹਿਰ ਤੇ ਤੇ ਸਾਡੇ ਇਹਨਾਂ ਬੱਚਿਆਂ ਤੇ ਮਿਹਰ ਕਿਰਪਾ ਭਰਿਆ ਹੱਥ ਰੱਖੇ। ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ ਵਧਾਈ। ਜੈ ਸ਼ਨੀਦੇਵ।
ਹਾਂਜੀ ਸਰ। ਸਰ, ਅੱਜ ਦਾ ਸ਼ਨੀ ਚਾਲੀਸਾ ਦੇ 40 ਦਿਨਾਂ ਦੇ ਲਗਾਤਾਰ ਪਾਠਾਂ ਨੂੰ ਅੱਜ ਵਿਸ਼ਰਾਮ ਦਿੱਤਾ ਗਿਆ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਅੱਜ ਬੜਾ ਵਡਭਾਗਾ ਦਿਨ ਹੈਗਾ ਕਿ ਕਪੂਰਥਲੇ ਦੇ ਵਿੱਚ ਅੱਜ ਸ਼ਨੀਦੇਵ ਮਹਾਰਾਜ ਜੀ ਦੇ ਮੰਦਿਰ ਵਿਖੇ 40 ਜੋ ਪਾਠ ਸੰਪੂਰਨ ਹੋਏ ਨੇ। ਅੱਜ ਅਖੀਰਲਾ ਪੜਾਅ ਸੀਗਾ ਤੇ ਅੱਜ ਬਹੁਤ ਜ਼ਿਆਦਾ ਸੰਗਤ ਇੱਥੇ ਇਕੱਠੀ ਹੋਈ ਹੈ। ਤੋਂ ਸਾਡੇ ਪ੍ਰਧਾਨ ਸਾਹਿਬ ਜਿਹੜੇ ਭਰਦਵਾਜ ਸਾਹਿਬ ਨੇ ਜਾਂ ਰਮਨ ਜੀ ਹੈਗੇ ਨੇ ਜਾਂ ਹੋਰ ਵੀ ਜਿੰਨੀ ਵੀ ਕਮੇਟੀ ਹੈਗੀ ਹੈ, ਇਹ ਸਾਰਿਆਂ ਦੇ ਉਪਰਾਲੇ ਸਦਕਾ ਅੱਜ ਇਹ ਜਿਹੜਾ ਇਹ ਪ੍ਰੋਗਰਾਮ ਜਿਹੜਾ ਮਨਾਇਆ ਜਾ ਰਿਹਾ ਹੈਗਾ। ਤੋਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਆਪਣੇ ਜਿੰਨੇ ਵੀ ਆਵਾਮ ਹੈਗੀ ਹੈ ਕਪੂਰਥਲੇ ਦੀ ਔਰ ਕਪੂਰਥਲੇ ਤੋਂ ਬਾਹਰ ਜਿੰਨੀ ਵੀ ਸੰਗਤ ਹੈਗੀ ਆ, ਸ਼ਨੀਦੇਵ ਮਹਾਰਾਜ ਦੀ ਜੋ ਸੰਗਤ ਹੈਗੀ ਆ, ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ, ਸ਼ੁਭ ਦਿਹਾੜੇ ਦੀਆਂ ਜਿਹੜੀਆਂ ਮੁਬਾਰਕਾਂ ਦਿੰਦਾ।